ਕਿਰਪਾ ਕਰਕੇ ਬਖਸ਼ ਲੈ, ਗੁਰੂ ਅਮਰਦਾਸ ਜੀ। ਜਿਹੜੀ ਇਹ ਬਾਣੀ ਹੈ, ਇਹ ਸ਼ਲੋਕ ਹੈ, ਇਹ ਕਾਵਿ ਟੋਟਾ ਜਿਹੜੀ ਸਾਡੀ ਕਿਤਾਬ ਦੇ ਵਿੱਚ ਸ਼ਾਮਲ ਹੈ, ਇਹ ਗੁਰੂ ਅਮਰਦਾਸ ਜੀ ਦੀ ਬਾਣੀ ਸ਼ਲੋਕ ਵਾਰਾਂ ਤੇ ਵਧੀਕ ਦੇ ਵਿੱਚੋਂ ਕੀ ਹੈ, ਲਿਆ ਗਿਆ। ਇਹਦਾ ਕੇਂਦਰੀ ਭਾਵ ਕੀ ਹੈ? ਜੀਵ ਬਹੁਤ ਭੁੱਲਾਂ ਤੇ ਗੁਨਾਹ ਕਰਨ ਵਾਲਾ ਹੈ, ਜਿਨ੍ਹਾਂ ਨੂੰ ਪ੍ਰਭੂ ਕਿਰਪਾ ਕਰਕੇ ਹੀ ਉਸ ਨੂੰ ਬਖਸ਼ ਸਕਦਾ ਹੈ। ਠੀਕ ਹੈ, ਜਿਹੜਾ ਪਰਮਾਤਮਾ ਹੈ ਨਾ, ਉਹ ਜੀਵ ਦੇ ਗੁਨਾਹਾਂ ਨੂੰ, ਭੁੱਲਾਂ ਨੂੰ ਕਿਰਪਾ ਕਰਕੇ ਹੀ ਬਖਸ਼ ਸਕਦਾ ਹੈ। ਪ੍ਰਭੂ ਨਾਲ ਮੇਲ ਮਿਲਾਪ ਉਹਨਾਂ ਦਾ ਹੁੰਦਾ ਹੈ ਜਿਹੜੇ ਉਸ ਦਾ ਨਾਮ ਧਿਆ ਕੇ ਸਾਰੇ ਪਾਪ ਤੇ ਵਿਕਾਰ ਕੱਟਣ ਵਾਲੇ ਗੁਰੂ ਦੀ ਕਿਰਪਾ ਦੇ ਪਾਤਰ ਬਣਦੇ ਨੇ। ਜੀਵ ਤਾਂ ਭੁੱਲਾਂ ਕਰਦਾ, ਗੁਨਾਹ ਵੀ ਕਰਦਾ, ਤੇ ਜਿਹੜਾ ਪਰਮਾਤਮਾ ਹੈ ਉਹਨਾਂ ਨੂੰ ਕਿਰਪਾ ਕਰਕੇ ਕੀ ਹੈ, ਬਖਸ਼ ਸਕਦਾ ਹੈ। ਕਿਰਪਾ ਕਰਕੇ ਹੀ, ਪਰਮਾਤਮਾ ਦੀ ਜਦੋਂ ਕਿਰਪਾ ਹੁੰਦੀ ਹੈ ਤਾਂ ਬਖਸ਼ ਵੀ ਸਕਦਾ ਹੈ। ਪ੍ਰਭੂ ਨਾਲ ਜਿਹੜਾ ਮੇਲ ਮਿਲਾਪ ਹੈ ਉਹਨਾਂ ਲੋਕਾਂ ਦਾ, ਪਰਮਾਤਮਾ ਦਾ ਜਿਹੜਾ ਮੇਲ ਮਿਲਾਪ ਹੈ ਸਿਰਫ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਹੜੇ ਉਸ ਦਾ ਨਾਮ ਧਿਆ ਕੇ ਸਾਰੇ ਪਾਪ ਤੇ ਵਿਕਾਰ ਕੱਟਣ ਵਾਲੇ ਜਿਹੜੇ ਗੁਰੂ ਹੈ, ਪਰਮਾਤਮਾ ਹੈ, ਉਹਦੀ ਕਿਰਪਾ ਦੇ ਪਾਤਰ ਬਣ ਜਾਂਦੇ ਨੇ। ਤੇ ਇਹ ਸੀ ਸਾਡਾ ਕਿਰਪਾ ਕਰਕੇ ਬਖਸ਼ ਲੈ ਦਾ ਕੇਂਦਰੀ ਭਾਵ।